ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਵੀ ਇੰਟਰਸਟਿੰਗ ਹੋਏਗੀ। ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਔਰ ਅੱਜ ਦੀ ਵੀਡੀਓ ਹੈ ਕਿ ਸਮੇਂ ਦੇ ਬਾਰੇ, ਇਸ ਜ਼ਿੰਦਗੀ ਦੇ ਬਾਰੇ, ਇਹ ਮਨੁੱਖੀ ਜਨਮ ਦੇ ਬਾਰੇ। ਇਹ ਜਿਹੜਾ ਮਨੁੱਖੀ ਜਨਮ ਆ, ਸਾਰਿਆਂ ਨਾਲੋਂ ਬਿਹਤਰ ਜਨਮ ਆ। ਸਾਰੀ ਪੂਰੀ ਦੀ ਪੂਰੀ ਜਿਹੜੀ ਕਾਇਨਾਤ ਹੈ, ਪੰਛੀ, ਪੌਦੇ ਔਰ ਜਿਹੜੇ ਜੀਵ ਜੰਤੂ, ਉਹਨਾਂ ਦੇ ਵਿੱਚੋਂ ਸਭ ਤੋਂ ਜਿਹੜਾ ਮਨੁੱਖ ਜਿਹੜਾ ਹੈ, ਉਹ ਵਡਮੁੱਲਾ ਜਨਮ ਹੈ। ਇਹ ਕਿਉਂਕਿ ਸਾਡੇ ਕੋਲ ਬ੍ਰੇਨ ਹੈ, ਸਾਨੂੰ ਚੰਗਿਆਈਆਂ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ, ਥਿੰਕ ਕਰਨ ਦੇ ਵਿੱਚ ਮਦਦ ਕਰ ਸਕਦਾ ਹੈ। ਸੋ ਇਸ ਦਾ ਸਾਨੂੰ ਲਾਭ ਉਠਾਉਂਦੇ ਰਹਿਣਾ ਚਾਹੀਦਾ ਹੈ। ਕਿਸੇ ਨੇ ਸਹੀ ਕਿਹਾ ਹੈ ਕਿ ਘਣੀ ਗਈ ਥੋੜ੍ਹੀ ਰਹੀ, ਯਾ ਮੈਂ ਪਲ ਪਲ ਜਾਏ, ਏਕ ਪਲਕ ਕਰ ਕਰ ਕੇ ਕਿਉਂ ਯੇ ਜਨਮ ਗਵਾਏ। ਸੋ ਸਾਨੂੰ ਇਹ ਜਨਮ ਜਿਹੜਾ ਆ, ਗਵਾਉਣਾ ਨਹੀਂ ਚਾਹੀਦਾ। ਕਹਿੰਦੇ ਹਨ ਕਿ ਫਿਲਮਾਂ ਦੇ ਵਿੱਚ ਹੀ ਸਿਰਫ ਐਂਡਿੰਗ ਹੈਪੀ ਐਂਡਿੰਗ ਹੁੰਦੀ ਹੈ, ਅਸਲੀ ਜ਼ਿੰਦਗੀ ਦੇ ਵਿੱਚ ਹੈਪੀ ਐਂਡਿੰਗ ਹੋਣਾ ਜਿਹੜਾ ਨਾਮੁਮਕਿਨ ਹੈ। ਉਹ ਸਿਰਫ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਚੰਗੇ ਕਰਮ ਕਰਾਂਗੇ, ਜੇ ਅਸੀਂ ਚੰਗੀਆਂ ਡੀਡਸ ਕਰਾਂਗੇ, ਜੇ ਅਸੀਂ ਲੋਕਾਂ ਦੀ ਭਲਾਈ ਕਰਾਂਗੇ, ਔਰ ਲੋਕਾਂ ਦੀ ਭਲਾਈ ਮਤਲਬ ਆਪਣੀ ਭਲਾਈ। ਸੋ ਦੋਸਤੋ, ਬਹੁਤ ਚੰਗੇ ਕਰਮ ਕਰਨ ਦੀ ਲੋੜ ਹੈ ਤਾਂ ਕਿ ਇਹ ਜਿਹੜੀ ਦੁਨੀਆ ਹੈ, ਇਹ ਜਿਹੜੀ ਧਰਤ ਹੈ, ਇਹ ਜਿਹੜਾ ਵਾਤਾਵਰਨ ਹੈ, ਇਸ ਨੂੰ ਵਧੀਆ ਬਣਾਇਆ ਜਾ ਸਕੇ। ਅਸੀਂ ਵਾਤਾਵਰਨ ਦਾ ਘਾਣਾ ਬਹੁਤ ਜ਼ਿਆਦਾ ਕਰ ਚੁੱਕੇ ਹਾਂ ਔਰ ਸਾਨੂੰ ਮਦਰ ਨੇਚਰ ਜਿਹੜੀ ਹੈ ਕਈ ਤਰ੍ਹਾਂ ਦੀ ਸਜ਼ਾਵਾਂ ਦੇ ਰਹੀ ਹੈ। ਇਸ ਦੇ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ ਹੈ, ਜਿਵੇਂ ਕਿ ਭੂਕੰਪ, ਭੂਚਾਲ, ਹੜ੍ਹ ਤੇ ਕਈ ਹੋਰ ਤਰ੍ਹਾਂ ਦੀਆਂ ਕੁਦਰਤੀ ਵਿਪਤਾਵਾਂ। ਸੋ ਸਾਨੂੰ ਆਪਣੇ ਆਪ ਨੂੰ ਸੁਧਾਰਨਾ ਪਏਗਾ ਕਿ ਅਸੀਂ ਵਾਤਾਵਰਨ ਸੁਧਾਰੀਏ, ਸੁਸਾਇਟੀ ਨੂੰ ਸੁਧਾਰੀਏ, ਇਸ ਧਰਤ ਨੂੰ ਸੁਧਾਰੀਏ। ਸਾਡੀ ਨੈਤਿਕ ਜ਼ਿੰਮੇਵਾਰੀ ਹੈ ਇੱਕ ਇਹੋ ਜਿਹਾ ਸਮਾਜ ਆਪਣੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੂੰ ਦੇ ਕੇ ਜਾਈਏ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ। ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.